ਹਰ ਵਾਰ ਦੀ ਤਰ੍ਹਾਂ ਫੇਰ ਅਸੀਂ ਪਹੁੰਚੇ।
ਆ ਜਿਹੜੀ ਤੁਸੀਂ ਦੇਖਣ ਲੱਗ ਰਹੇ ਹੋ ਬਾਬਾ ਜੀ ਦੀ ਦਰਗਾਹ, ਜਿਹੜੀ ਕੰਧਾਂ ਕੱਢੀਆਂ ਹੋਈਆਂ ਨੇ, ਦੀਵਾਰਾਂ ਕੱਢੀਆਂ ਹੋਈਆਂ ਨੇ, ਬਾਬਾ ਜੀ ਦੀ ਸ਼ਕਤੀ ਨਾਲ ਭੂਤ ਪ੍ਰੇਤਾਂ ਨੇ ਕੱਢੀਆਂ ਹੋਈਆਂ ਨੇ ਜੀ।
7 ਮਿੰਟ ਰਹਿ ਗਏ ਨਵਾਂ ਸਾਲ ਚੜ੍ਹਨ ਚ।
7 ਮਿੰਟ ਹੋਰ ਵੇਟ ਕਰੋ ਬਈ ਮਿੱਤਰੋ, ਉਸ ਤੋਂ ਬਾਅਦ ਤੁਹਾਨੂੰ ਵੀਡੀਓ ਬਿਲਕੁਲ ਤਿਆਰ ਕਰਕੇ ਹਨੀ ਗਿੱਲ ਬਲੌਗ Moonak ਨੂੰ।
Happy new year, congratulation bro ਸਾਰਿਆਂ ਨੂੰ। ਸਾਡੇ ਵੱਲੋਂ ਨਵਾਂ ਸਾਲ ਤੁਹਾਡੇ ਵਾਸਤੇ ਬਹੁਤ ਵਧੀਆ ਚੜ੍ਹੇ, ਹੁਣ ਬੰਬ ਪਟਾਕੇ ਚੱਲਣਗੇ। ਜੈ ਬਾਬੇ ਦੀ।
Happy new year, happy new year, happy new year, happy new year.
ਚਾਹ ਨਾਲ ਮੱਠੀ ਛਕ ਵੀਰਾਂ ਨੇ ਲੰਗਰ ਲਾਇਆ ਹੋਇਆ ਨਵੇਂ ਸਾਲ ਤੇ ਜੀ।
ਚਾਹ ਮੱਠੀ, ਚਾਹ ਮੱਠੀ, ਚਾਹ ਮੱਠੀ।
ਅੱਬਾ ਮੈਂ ਆਰਾਮ ਲੱਗ ਰਿਹਾ, ਮੈਂ ਬਈ ਲੰਗਰ ਖਾ ਲਿਆ, ਦੇਖੋ ਜ਼ਿਆਦਾ ਤੁਰਿਆ ਜਾਂਦਾ ਨਹੀਂ ਹੁਣ, ਮੈਂ ਤਾਂ ਪਿਆ ਆ।
ਜ਼ਿਆਦੇ
ਸਾਡੇ ਲੁਧਿਆਣਾ ਤੋਂ ਆਏ ਨੇ ਵੀਰ ਜੀ, ਛੋਟੇ ਵੀਰ ਜੀ।
ਇਹਨਾਂ ਨਾਲ ਮਿਲੋ ਆ ਬਾਈ।
ਪਾਨ ਪਾਨ ਮਸਾਲਾ ਇਹ ਫੇਰ ਚਕਾਓ ਇੱਕ ਤਾਰਾ।
ਕਰੋ ਬਈ।
ਆਣ ਜਦੋਂ ਚਕਾਊ ਬਾਹਰ ਚਕਾਊ ਮੈਂ।
ਚੱਕ ਬਾਈ, ਬਣ ਗਿਆ।
ਨੂੰ ਤਾਂ ਬਹੁਤ ਹੋ ਜਾਣਗੇ ਵੀਰ ਜੀ ਲਵੇ।
ਚੱਕ ਬਈ।
ਇਹ ਖਾ ਕਾ ਮੇਰਾ ਮੈਂ ਕਰੂੰ ਉਦੋਂ ਨੂੰ ਤਾਂ ਵੀਰ ਜੀ ਲਵੇ ਬਹੁਤ ਹੋ ਜਾਣਗੇ।
ਜੈ ਬਾਬੇ ਦੀ ਜੀ, ਹੈਪੀ new year. ਅਸੀਂ ਅੱਜ ਦਾ ਨਵਾਂ ਸਾਲ ਮਨਾਉਣ ਜਾ ਰਹੇ ਹਾਂ ਪੀਰ ਬਾਬਾ ਹੈਦਰ ਸ਼ੇਖ ਦੀ ਦਰਗਾਹ ਤੇ ਮਲੇਰਕੋਟਲਾ ਵਿਖੇ। ਆ ਸਾਰੀ ਸੰਗਤ ਹੈ ਜੀ। ਇਹ ਸਾਡਾ ਅੱਜ ਦਾ ਵਲੌਗ Honey Gill Vlogs ਨੂੰ ਸਬਸਕ੍ਰਾਈਬ ਕਰਨਾ ਜੀ, ਵੱਧ ਤੋਂ ਵੱਧ ਪਿਆਰ ਕਰੋ। ਜੈ ਬਾਬਾ।
ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਕਰੋ ਜੀ, ਤੁਹਾਡਾ ਆਪਣਾ ਹੀ ਚੈਨਲ ਸਮਝ ਕੇ।
ਹਾਏ ਹਾਏ, ਤਾਸ਼ ਖੇਡ ਰਹੇ ਨੇ।
ਆ ਮੁੰਡੇ ਜਾਂਦੇ ਜਾਂਦੇ ਦੇਖੋ ਜੀ, ਮਨੋਰੰਜਨ ਹੋਈ ਜਾਂਦਾ, ਨਾਲੇ ਟਾਈਮ ਪਾਸ ਵਧੀਆ, ਨਾਲੇ ਖੇਡ ਲੱਗੇ ਹੋਏ ਨੇ ਜੀ।
ਮਨੋਰੰਜਨ ਕਰ ਰਹੇ ਨੇ।
ਬਾਕੀ
ਦਿਖਾਉਣ ਅੱਗੇ।
ਅੱਗੇ ਦਿਖਾਉਣਾ ਤੁਹਾਨੂੰ ਵਧੀਆ ਵਧੀਆ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਲਓ ਜੀ, ਆਪਾਂ ਪਹੁੰਚ ਗਏ ਬਾਬਾ ਪੀਰ ਹੈਦਰ ਸ਼ੇਖ ਜੀ ਦਰਗਾਹ ਤੇ। ਟਾਈਮ ਕਿੰਨਾ ਹੋ ਗਿਆ ਬਾਈ, ਕਿੰਨੇ ਵਜੇ ਪਹੁੰਚੇ ਆਪਾਂ? ਚੈੱਕ ਕਰੋ ਮਾੜਾ ਜਿਹਾ।
6:41।
6:41 ਤੇ ਬਿਲਕੁਲ ਰਾਈਟ ਬਾਬਾ ਜੀ ਦੀ ਦਰਗਾਹ ਲਵੇ ਅਸੀਂ ਗੱਡੀ ਲਾਉਣ ਲੱਗ ਰਹੇ ਜੀ। ਫੇਰ ਬਾਕੀ ਵੀਡੀਓ ਅੱਗੇ ਤੁਹਾਨੂੰ ਦਿਖਾਉਂਦੇ ਆ ਜੀ। ਧੰਨਵਾਦ। ਜੈ ਬਾਬੇ ਦੀ,
ਜੈ ਬਾਬੇ ਦੀ।
ਹਰ ਵਾਰ ਦੀ ਤਰ੍ਹਾਂ ਫੇਰ ਅਸੀਂ ਪਹੁੰਚ ਨਵਾਂ ਸਾਲ ਮਨਾਉਣ ਵਾਸਤੇ ਮਲੇਰਕੋਟਲੇ। ਅਸੀਂ ਹਰ ਸਾਲ ਹੀ ਇੱਥੇ ਆਉਣਾ ਸੇਵਾ ਸੁਵਾ ਕਰਨ ਵਾਲੇ ਨਵਾਂ ਸਾਲ ਮਨਾਉਣ ਵਾਸਤੇ, ਤੇ ਅੱਜ ਫੇਰ ਆਏ ਆ ਤੇ ਤੁਹਾਨੂੰ ਸਾਰਾ ਬਲੌਗ ਦਿਖਾਵਾਂਗੇ। ਇਹ ਆ 786 ਚੌਂਕ ਨਾ?
ਹਾਂ, 86 ਚੌਂਕ।
700 ਠੀਕ ਆ, ਮਲੇਰਕੋਟਲਾ। ਲੋ ਜੀ, ਪਹੁੰਚ ਗਏ ਆਪਾਂ 786 ਚੌਂਕ ਮਲੇਰਕੋਟਲੇ ਚ। ਚੱਲੇ ਮੱਥਾ ਟੇਕਣ ਫਿਰ।
ਜੈ ਹੋ ਬਾਬਾ ਜੀ। ਹਾਂ ਜੀ, ਅੰਦਰ ਮੱਥਾ ਟੇਕਣ ਜਾਂਦੇ ਜੀ ਬਾਬਾ।
ਆਇਓ ਆਇਓ, ਚੱਲ ਚੱਲੇ।
ਜੈ ਬਾਬਾ ਹੈਦਰ ਸ਼ੇਖ ਜੀ। ਅਸੀਂ ਬਾਬਾ ਜੀ ਦੀ ਦਰਗਾਹ ਤੇ ਪਹੁੰਚ ਚੁੱਕੇ ਹਾਂ ਜੀ। ਦੇਖੋ, ਅੱਜ ਨਵਾਂ ਸਾਲ ਹੈ ਜੀ, ਤੁਹਾਨੂੰ ਵੀ ਹੈਪੀ new year ਸਾਰਿਆਂ ਨੂੰ। ਵੱਧ ਤੋਂ ਵੱਧ ਵੀਡੀਓ ਨੂੰ ਸਬਸਕ੍ਰਾਈਬ ਕਰਿਓ। ਆ ਜਿਹੜੀ ਤੁਸੀਂ ਦੇਖਣ ਲੱਗ ਰਹੇ ਹੋ ਬਾਬਾ ਜੀ ਦੀ ਦਰਗਾਹ, ਜਿਹੜੀ ਕੰਧਾਂ ਕੱਢੀਆਂ ਹੋਈਆਂ ਨੇ, ਦੀਵਾਰਾਂ ਕੱਢੀਆਂ ਹੋਈਆਂ ਨੇ, ਇਹ ਬਾਬਾ ਜੀ ਦੀ ਸ਼ਕਤੀ ਨਾਲ ਭੂਤ ਪ੍ਰੇਤਾਂ ਨੇ ਕੱਢੀਆਂ ਹੋਈਆਂ ਨੇ ਜੀ।
ਕੰਧ ਇਹ ਭੂਤਾਂ ਦੀਆਂ ਕੱਢੀਆਂ ਹੋਈਆਂ ਨੇ ਵੀਰ ਜੀ।
ਇਹ ਰਾਤੋਂ ਰਾਤ ਕੱਢੀਆਂ ਸੀ, ਨਾ ਕਿਸੇ ਨੂੰ ਪਤਾ ਲੱਗਿਆ ਸੀਗਾ। ਔਰ ਉਸ ਤੋਂ ਬਾਅਦ ਜਦੋਂ ਸਵੇਰ ਹੋਈ, ਸਵੇਰ ਦਾ ਟਾਈਮ ਹੋਇਆ, ਉਰੇ ਕਿਸੇ ਮਾਤਾ ਨੇ ਚੱਕੀ ਪੀਸਣੀ ਜਾਂ ਆਟਾ ਪੀਸਦੇ ਦੀ ਆਵਾਜ਼ ਆ ਗਈ। ਨਾਲ ਦੀ ਨਾਲ ਭੂਤ ਪ੍ਰੇਤਾਂ ਨੇ ਕੰਧਾਂ ਬੰਦ ਕਰਤੀਆਂ। ਨਹੀਂ ਪਤਾ ਨਹੀਂ ਸੀ ਰਾਤੋਂ ਰਾਤ ਇਹ ਕੰਧਾਂ ਕਿੱਥੇ ਤੱਕ ਲੱਗ ਜਾਂਦੀਆਂ।
ਵੀਰ ਜੀ, ਆ ਕੰਧ ਦਿਖਾਓ ਸਾਰੀ।
ਚਲੋ ਜੀ, ਲੋ ਜੀ, ਆਪਾਂ ਦਰਗਾਹ ਤੇ ਐਂਟਰ ਹੋ ਰਹੇ ਨਾ ਅੰਦਰ ਦਾ। ਚਲੋ ਚਲੋ ਚਲੋ, ਜੈ ਬਾਬਾ ਜੀ।
ਬਾਬਾ ਹੈਦਰ ਸ਼ੇਖ ਜੀ ਦਰਗਾਹ। ਜੈਕਾਰਾ ਕੋਟਲੇ ਵਾਲੀ ਸਰਕਾਰ ਦਾ, ਸੱਚੇ ਦਰਬਾਰ।
ਹੋਰ ਸੱਚ। ਲੋ ਜੀ, ਲੰਗਰ ਛਕਦੇ ਹੋਏ, ਲੰਗਰ ਸੇਵਾ ਦੇ ਜਗਤਾਰ ਹੋਰੀ।
ਬਹੁਤ ਸਵਾਦ ਸਵਾਦ ਲੰਗਰ ਹੈ, ਬਹੁਤ ਤਰ੍ਹਾਂ ਦੇ।
ਦੇਖ, ਸਾਰੇ ਲੰਗਰ ਦਿਖਾਵਾਂ ਤੁਹਾਨੂੰ ਜਿਹੜੇ ਦਿਖਾਏ ਗਏ। ਹਰ ਸਾਲ ਦੀ ਤਰ੍ਹਾਂ ਇਸ ਵਾਰ ਫੇਰ ਮਲੇਰਕੋਟਲੇ ਨਵਾਂ ਸਾਲ ਮਨਾਉਣ ਲਈ ਆਏ ਆਪਾਂ।
ਜਵਾਕਾਂ ਵਾਲੀਆਂ ਗੱਲਾਂ ਦੇ ਉੱਤਰ ਹੈ।
ਰੌਲਾ ਮਸਲਾ ਬੜਾ ਵੱਡਾ ਗੰਭੀਰ ਪੈ ਗਿਆ, ਮਸਲਾ ਗੰਭੀਰ ਹੋ ਗਿਆ।
ਗੰਭੀਰ ਪੈ ਗਿਆ।
1610 ਹੋ ਗਏ ਹੁਣ ਬੰਦੇ ਬਸ ਆਹੀ ਦੋ ਰਹਿ ਗਏ ਹੁਣ ਆਪਣਾ ਯਾਰ।
ਇਹਨਾਂ ਕਿਰਾਇਆ ਕਿਰਾਇਆ ਇਕੱਠਾ ਕਰਦੇ ਬੋਤਲ ਕੇ ਉਸਤਾਦ ਇਹ।
ਆ ਗਿਆ, ਠੀਕ ਹੈ, ਇਹਦੇ ਵਿੱਚ 30 ਦੇ ਹਿਸਾਬ ਨਾਲ ਸਵਾਰੀਆਂ ਪਈਆਂ ਨੇ ਤੇ ਅਸੀਂ
ਇਹਨੂੰ ਫੜਾ ਯਾਰ, ਇਹਨੂੰ ਫੜਾ ਯਾਰ, ਆਪਾਂ ਨੂੰ ਤਾਂ ਲੋੜ ਨਹੀਂ ਹੈਗੀ।
ਸੱਤ ਬੰਦਿਆਂ ਦਾ ਆ ਗਿਆ ਸਾਡਾ। ਅੰਦਰ ਕਿੰਨੇ ਬੰਦੇ ਨੇ? ਹੋਰ ਦੋ ਨੇ, ਦੋ।
ਲੋ ਵੀ ਦੇਖੋ ਕੀ ਬਣਦਾ, ਦੇਖਦੇ ਤੋਂ ਬਾਅਦ ਆਪਾਂ।
460 ਤਾਂ ਉਹ ਦੋ।
ਜੱਸੀ, ਦੱਸ ਫਿਰ ਕੁਛ ਮਾੜਾ ਮੋਟਾ।
ਕੀ ਦੱਸੀਏ ਜੀ, ਇੱਥੇ ਲੰਗਰ ਬਹੁਤ ਪ੍ਰਕਾਰ ਦੇ ਨੇ ਜੀ ਬਾਬਾ ਜੀ ਦੇ, ਖਾਦੇ ਨਹੀਂ ਜਾਂਦੇ ਹੈਗੇ, ਜੀ ਅੱਕ ਜਾਂਦਾ ਖਾ ਖਾ ਕੇ।
ਹਾਂ, ਆਏ ਹਾਏ, ਸਹੀ ਗੱਲ ਹੈ।
ਇੱਧਰ ਬਾਬਾ ਜੀ ਦਾ ਦੀਵਾਨ ਚੱਲ ਰਿਹਾ ਆ, ਸਾਈਡਾਂ ਤੇ ਸੰਗਤ ਬੈਠੀ ਹੈ ਇੱਧਰ।
ਹਾਂ, ਲੰਗਰ ਦਾ ਬਹੁਤ ਨੇ ਬਈ ਉਰੇ, ਖਾਦੇ ਨਹੀਂ ਜਾਂਦੇ ਹਨਾ ਵੀ।
ਬਹੁਤ ਜ਼ਿਆਦਾ ਆਨੰਦ ਬਣਦਾ ਯਾਰ ਬਾਬਾ ਜੀ।
ਕਾਹਦੇ ਕਾਹਦੇ ਲੰਗਰ ਨੇ?
ਖੁੱਲੇ ਭੰਡਾਰ, ਜੋ ਮਰਜ਼ੀ ਖਾਓ, ਕਾਜੂ ਬਦਾਮ ਬਿਸਕੁਟ ਖੀਰ ਟਿੱਕੀਆਂ ਦਹੀਂ ਭੱਲੇ ਗੁਲਾਬ ਜਾਮਣਾ।
ਆਏ ਹਾਏ, ਸਹੀ ਗੱਲ ਹੈ।
ਇੱਧਰ
ਇੱਧਰ ਵੀ ਚੱਲੀ ਜਾਂਦੇ ਲੰਗਰ,
ਜੋ ਮਰਜ਼ੀ ਖਾਓ। ਫਰੂਟ ਚੱਲ ਰਿਹਾ, ਫਰੂਟ ਚਾਟ, ਫਰੂਟ ਚਾਟ।
ਫਰੂਟ ਚਾਟ ਚੱਲਣ ਵਾਲੀ ਇੱਧਰ।
ਆਈ ਸਾਡੇ ਜਗਤਾਰ ਜੀ ਖੜੇ ਨੇ, ਇੱਧਰ ਵੀ ਮੂੰਹ ਕਰਾ ਦੇ ਮਾੜਾ ਜਿਹਾ, ਥੋੜੀ ਜਿਹੀ ਸਮੈਲ ਆ ਜਾਏਗੀ।
ਜਗਤਾਰ, ਕੀ ਹਾਲ ਹੈ? ਫੋਨ ਘਰੇ ਰਹਿ ਗਿਆ, ਸਾਈਡ ਹੋ ਗਿਆ ਜਗਤਾਰ।
ਬਾਈ ਦੇ ਮਸਾਂ ਹੱਸੀ ਆਏ ਬਾਈ ਮੂੰਹ ਤੇ ਹਨਾ ਓਏ।
ਜਿਹੜੇ ਵੀ ਤੀਸਰਾ ਬਣਾਉਣੇ ਦੇਖੋ, ਇੱਕ ਪਾਸੇ ਜਗਤਾਰ ਪਿੰਡ ਗੋਬਿੰਦਪੁਰਾ ਦੀ ਧਰਤੀ ਦਾ ਨੌਜਵਾਨ, ਦੂਜੇ ਪਾਸੇ ਸੁਰੇਸ਼ ਬਾਹੂ ਅਕਬਰਪੁਰੀਏ ਦੇ ਪਿੰਡ ਦਾ ਆ, ਤੀਜੇ ਨੰਬਰ ਤੇ ਪੁਨੀਤ, ਉਹ ਪੁਨੀਤ ਸ਼ਰਮਾ ਨਹੀਂ ਤੇ ਕਿਹੜਾ ਪੰਡਤ ਆ ਉਹ, ਹਨੀ ਸ਼ਰਮਾ, ਉਹਦਾ ਛੋਟਾ ਭਾਈ ਇਹ ਲੱਗ ਰਿਹਾ ਤਾਂ ਜੈ ਹੋ ਅੱਬਾ।
ਬਾਬਾ ਕਰੋ ਵਿੱਕੀ ਕੈਂਟਰ ਚ ਤਾਂ ਖੇਡ ਰਹੇ ਨੇ
ਮੈਂ ਆਰਾਮ ਲੱਗ ਰਿਹਾ, ਮੈਂ ਬਈ ਲੰਗਰ ਖਾ ਲਿਆ ਦੇਖੋ, ਜ਼ਿਆਦੇ ਤੁਰਿਆ ਜਾਂਦਾ ਨਹੀਂ ਹੁਣ, ਮੈਂ ਤਾਂ ਪਿਆ ਆ।
ਜ਼ਿਆਦੇ।
ਸਾਡੇ ਲੁਧਿਆਣਾ ਤੋਂ ਆਏ ਨੇ ਵੀਰ ਜੀ, ਛੋਟੇ ਵੀਰ ਜੀ,
ਇਹਨਾਂ ਨਾਲ ਮਿਲੋ ਆ ਬਾਈ ਜੀ ਨਾਲ ਮਿਲੋ।
ਲਾਡੀ ਨੈਸ਼ਨਲ
ਇੰਟਰੋਡਕਸ਼ਨ ਕਰੋ ਬਾਈ ਜੀ ਇਹਨਾਂ ਦਾ।
ਠੀਕ ਹੈ।
ਇਹ ਲੁਧਿਆਣੇ ਪਰਲ ਕੰਪਨੀ 'ਚ ਕੰਮ ਕਰਦੇ ਨੇ ਛੋਟੇ।
ਪ੍ਰਾਈਡ ਵਾਲੇ ਹੈ, ਪਰਲ ਨਹੀਂ, ਨੈਸ਼ਨਲ ਪ੍ਰਾਈਡ ਚ।
ਸੁੱਚੀ ਸੈਕਿੰਡ ਤੋਂ ਵਧੀਆ ਹੁੰਦੀ ਹੈ ਬਈ।
ਤੇ
ਸੁੱਚੀ ਸੈਕਿੰਡ ਤੋਂ ਵੀ ਵੱਡੀ ਹੁੰਦੀ ਹੈ। ਹੈ ਲਾਡੀ, ਸੈਕਿੰਡ ਤੋਂ ਸੁੱਚੀ ਵੱਡੀ
ਥੱਕ ਗਿਆ ਤੂੰ? ਘੱਟ ਖਾਣਾ ਸੀ। ਹਾਂ ਓਏ, ਅਸੀਂ ਘੱਟ
ਸਰੇ ਮਾਰੂਗੀ ਦਾ
ਹਾਂ, ਸੁੱਚੀ
ਖਾਇਆ ਕਰ, ਤੂੰ ਜ਼ਿਆਦਾ ਖਾਣ ਲੱਗ ਗਿਆ।
ਹੋਰ ਯਾਰ ਮੈਂ ਤਾਂ ਨਾ
ਸੈਕਿੰਡ ਤੋਂ ਵੱਡੀ ਹੁੰਦੀ ਹੈ।
ਫਰੀ ਦਾ ਲੰਗਰ ਆ, ਢਿੱਡ ਤਾਂ ਤੇਰਾ ਆਪਦਾ ਸੀ।
ਲੰਗਰ ਜ਼ਿਆਦੇ ਖਾਇਆ, ਹੁਣ ਉੱਠਿਆ ਜਾਂਦਾ ਨਹੀਂ।
ਸੁੱਚੀ ਫਸਟ ਤੋਂ ਵੀ ਵੱਡੀ ਹੁੰਦੀ ਹੈ।
ਹਾਂ, ਚੱਲ ਕੋਈ ਨੀ।
ਚੱਲ ਬਈ ਹੁਣ ਤਾਂ ਉਹ ਕਰਨਾ ਪਊਗਾ ਮੈਨੂੰ ਲੱਗਦਾ।
ਫਸਟ ਤੋਂ ਵੀ ਵੱਡੀ ਹੁੰਦੀ ਹੈ ਸੁੱਚੀ।
ਸੁੱਚੀ
ਬਸ ਕੱਲੀ ਤੀਸਰ ਮਾਰੂਗੀ ਉਹਨੂੰ ਤਾਂ।
ਸੌਂ ਜਾਓ ਬਈ ਘੰਟਾ ਘੰਟਾ ਹੁਣ।
ਓਕੇ।
ਓਕੇ।
ਆਇਆ Moonak ਦਾ ਲੰਗਰ, ਡਾਕਟਰ ਹੋਰੀ ਖੜੇ ਹੋਏ। ਘੱਟ ਖਾ ਗਲਾ ਹੋਵੇ ਆਪਣਾ, ਤੂੰ ਮੋਟਾ ਹੋਈ ਜਾਂਦਾ। ਕੋਈ ਲੰਗਰ ਛੱਡ ਦੇ। ਆਵੇ
ਇੱਥੇ ਬਾਬੇ ਦੇ ਲੰਗਰ ਨੇ ਭਗਤਾ, ਬਾਬੇ ਦੇ ਲੰਗਰ।
ਅਗੇ ਗਜਰੇਲਾ ਵੀ ਖਾਣਾ ਹੈ।
ਉਹਦਾ ਬੈਠੀ ਆ ਉਹਦਾ ਲਾਉਣ।
ਲੋ ਵੀ 7 ਮਿੰਟ ਰਹਿ ਗਏ ਨਵਾਂ ਸਾਲ ਚੜਨ ਚ।
ਹੈਪੀ new year ਜੀ। ਬਾਬਾ ਪੀਰ ਬਾਬਾ ਹੈਦਰ ਸ਼ੇਖ ਜੀ ਦਰਗਾਹ ਤੇ ਆਈ ਸਾਲ ਨਵਾਂ ਸਾਲ ਮਨਾਉਂਦੇ ਆ ਜੀ ਅਸੀਂ।
ਹਾਂਜੀ ਹਾਂਜੀ, ਜ਼ਰੂਰ।
5-7 ਮਿੰਟ ਰਹਿ ਗਏ ਨਵਾਂ ਸਾਲ ਚੜ੍ਹਨ ਚ, ਉਸ ਤੋਂ ਬਾਅਦ ਅਸੀਂ ਬੰਬ ਪਟਾਕੇ ਵੀ ਚਲਾਉਣੇ ਨੇ। ਬਾਬਾ ਜੀ ਦੀਆਂ ਖੁਸ਼ੀਆਂ ਵੀ ਸਾਨੂੰ ਬਹੁਤ ਪ੍ਰਾਪਤ ਹੋਈਆਂ ਨੇ, ਬਹੁਤ ਆਨੰਦ ਆਉਂਦਾ ਬਾਬਾ ਜੀ ਦੇ ਦਰਗਾਹ ਤੇ।
ਉਹ ਲੱਗ ਰਿਹਾ ਪਟਾਕੇ ਉਦੋਂ ਦਿਖਾਏ।
ਉੱਧਰ ਦਿਖਾਓ ਬਾਈ।
ਬਾਕੀ
ਠੰਡ ਵੀ ਬਹੁਤ ਹੋ ਰਹੀ ਹੈ, ਬਾਕੀ ਕਿਰਪਾ ਹੈ ਜੀ ਬਾਬੇ ਦੀ। ਆਈ ਸਾਲ ਆਉਂਦੇ ਆ, ਬਾਬਾ ਆਪੀ ਕਿਰਪਾ ਰੱਖਦਾ ਹੈ।
ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।
ਆਂਦਾ ਸਾਲ ਵੀ ਹੱਸਦਾ ਖੇਡਦਾ ਸਾਡਾ ਵਧੀਆ, ਇਸੇ ਤਰ੍ਹਾਂ ਅਸੀਂ ਯਾਰ ਮਿੱਤਰ ਆਏ ਆ, ਜਿਵੇਂ ਐਵੇਂ ਹੱਸਦੇ ਖੇਡਦੇ ਆਈਏ। ਧੰਨਵਾਦ ਕਰਦੇ ਆ ਬਾਬਾ ਜੀ ਦਾ ਜਿਹੜਾ ਸਾਨੂੰ ਹਰ ਸਾਲ ਆਪਣੀ ਦਰਗਾਹ ਤੇ ਬੁਲਾ ਕੇ ਕਰਦਾ ਹੈ। ਬਸ 5-7 ਮਿੰਟ ਹੋਰ ਖੜ ਜਾਓ ਬਾਈ,
ਥੋੜਾ ਮੋਟਾ ਵਲੋਗ ਬਣਾਇਆ ਹੈ, ਵਧੀਆ ਲੱਗਾ ਤੁਹਾਨੂੰ।
5-7 ਮਿੰਟ ਹੋਰ ਖੜ,
ਲੋ ਜੀ, ਜਿਹੜੇ ਆਪਣੇ ਨਾਲ ਬੰਦੇ ਨੇ ਤੁਹਾਨੂੰ ਸਾਰੇ ਦਿਖਾਉਣੇ ਆ। ਸੁਰੇਸ਼ ਪਾਪੜਾ, ਸੋਨੀ ਪਾਪੜਾ, ਸਾਰੇ ਪਾਪੜੇ ਵਾਲੇ, ਜਗਤਾਰ, ਜੱਸੀ, ਲਾਡੀ, ਕਿਵੇਂ ਢਿੱਲਾ ਹੋ ਰਿਹਾ।
5-7 ਮਿੰਟ ਹੋਰ ਵੇਟ ਕਰੋ ਬਈ ਮਿੱਤਰੋ, ਉਸ ਤੋਂ ਬਾਅਦ ਤੁਹਾਨੂੰ ਵੀਡੀਓ ਬਿਲਕੁਲ ਤਿਆਰ ਕਰਕੇ ਹਨੀ ਗਿੱਲ ਬਲੌਗ Moonak ਨੂੰ
ਹਾਂ,
ਹੈਪੀ new year congratulation bro ਸਾਰਿਆਂ ਨੂੰ।
video ਸਾਰੀ ਦੇਖ ਲਿਓ।
ਸਾਡੇ ਵੱਲੋਂ ਨਵਾਂ ਸਾਲ ਤੁਹਾਡੇ ਵਾਸਤੇ ਬਹੁਤ ਵਧੀਆ ਚੜ੍ਹੇ, ਹੁਣ ਬੰਬ ਪਟਾਕੇ ਚੱਲਣਗੇ।
ਆ ਵਿੱਕੀ ਆਇਆ ਸਾਡਾ ਵੀਰ।
ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ।
ਤੂੰ ਨੀ ਬੋਲਦਾ।
ਨਵਾਂ ਸਾਲ ਵੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਸਾਰਿਆਂ ਨੂੰ।
ਹਾਂਜੀ,
ਜੀ ਨਵੇਂ ਸਾਲ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਬਾਕੀ ਲੋਹੜੀ ਆਉਣ ਵਾਲੀ ਅੱਗੇ।
ਅੱਗੇ ਲੋਹੜੀ ਦੀ ਹੋਈ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਬਾਈ ਜੀ।
ਹਾਂ, ਲੋਹੜੀ ਦੀ ਵੀ ਲੱਖ ਲੱਖ ਵਧਾਈਆਂ। ਠੀਕ ਹੈ,
ਪਹੁੰਚਿਆ ਇਸ ਸਾਲ ਪਹੁੰਚਿਆ ਕਰੋ।
ਖਜ਼ਾਨਚੀ ਸਾਹਿਬ ਆਪਣੇ ਪਾਪੜੇ ਦੇ ਕਹਿੰਦਾ ਨਾ।
ਇਕਾਈ ਪ੍ਰਧਾਨ ਸੁਰੇਸ਼ ਸਿੰਘ ਬਲਾਕ ਦੇ ਆਗੂ।
ਚੱਲ ਕੋਈ ਨੀ ਓਏ। ਅਸੀਂ ਹਰ ਸਾਲ ਉਰੇ ਆਉਣੇ ਆ, ਅਸੀਂ ਨਵਾਂ ਸਾਲ ਮਨਾਉਣਾ ਉਰੇ। ਪਟਾਕੇ ਪਟਾਕੇ ਵੀ ਤਿਆਰੀ ਆ, ਚੱਲਣ ਲੱਗਿਆ ਨਵੇਂ ਸਾਲ ਤੇ। ਕਿੰਨੇ ਮਿੰਟ ਰਹਿ ਗਏ?
ਇੱਧਰ ਤੁਹਾਨੂੰ ਆਪਣਾ ਹਣੀ ਵੀਰ ਇੱਧਰ ਦਿਖਾਊਗਾ ਦ੍ਰਿਸ਼ ਸੰਗਤ ਦਾ।
ਟਾਈਮ ਦੇਖ। ਹਾਂ, ਬਹੁਤ ਸੰਗਤ ਹੈ ਬਈ, ਬਹੁਤ ਰਸ਼ ਆ ਉਰੇ। ਚੌਂਕੀਆਂ। Happy new year, happy new year.
ਸੰਗਤ ਬਹੁਤ ਧੂਮ ਧਾਮ ਨਾਲ ਪਹੁੰਚੀ ਹੋਈ ਹੈ ਬਾਈ ਜੀ, ਬਹੁਤ। ਮੱਥਾ ਵੀਰੇ 2-3 ਘੰਟੇ ਟਿਕਿਆ 2-3 ਘੰਟੇ 'ਚ ਮੱਥਾ ਟਿਕਿਆ ਵੀਰੇ, 2-3 ਘੰਟੇ 'ਚ।
2-3 ਘੰਟੇ ਮੱਥਾ ਟੇਕਿਆ ਨਾ। ਪਹਿਲਾਂ ਤਾਂ ਅਸੀਂ ਮੱਥਾ ਟੇਕ ਲਿਆ, ਉਹਦਾ ਰਸ਼ ਹੈ ਨਹੀਂ।
ਬਹੁਤ
ਜਦੋਂ ਹੁਣ 12 ਵਜਣ ਵਾਲਾ, ਹੁਣ ਰਸ਼ ਬਹੁਤ ਜ਼ਿਆਦਾ ਹੋ ਗਿਆ।
ਇੱਧਰ ਬੰਬਾ ਜੀ ਬੰਬ
ਬੰਬ ਚੱਲਣਗੇ
ਹੈਪੀ ਦੀਵਾਲੀ ਜੀ ਇੱਧਰ।
ਇੱਧਰ। ਹੈਪੀ ਦੀਵਾਲੀ। ਠੀਕ ਹੈ। ਲੋ ਵੀ 4 ਮਿੰਟ ਰਹਿ ਗਏ ਨੇ, ਜੈਕਾਰੇ ਲੱਗ ਰਹੇ ਨੇ ਇੱਧਰ।
ਬਹੁਤ ਜ਼ਿਆਦਾ ਪਟਾਕੇ ਨਹੀਂ ਵੱਜਦਾ।
ਰਸ਼ ਦੇਖੋ ਬਾਈ ਓਏ, ਬਹੁਤ ਬਹੁਤ ਰਸ਼ ਹੈ ਨਾ ਉਰੇ, ਬਹੁਤ ਰਸ਼ ਹੈ।
ਵੀਰ ਜੀ ਬਹੁਤ ਰਸ ਹੈ। ਤੇ ਹਣੀ ਵੀਰੇ ਦਿਖਾ ਸੰਗਤ।
ਸਾਰਾ ਹਾਲ ਭਰਿਆ ਪਿਆ। ਬਸ 2 ਮਿੰਟ ਰਹਿ ਗਏ ਜੀ ਨਵੇਂ ਸਾਲ ਲਈ।
2024 ਹੈਪੀ new year, ਸਿਰਫ 2 ਮਿੰਟ ਬਾਕੀ।
2024। ਹਾਂ, 2 ਮਿੰਟ।
ਹੈਪੀ new year ਦੇ ਵਿੱਚ ਚੜਨ ਵਾਸਤੇ
2024 ਦੇ ਲੱਖ ਲੱਖ ਵਧਾਈਆਂ ਸਾਰਿਆਂ
ਲੱਖ ਲੱਖ ਲੋਹੜੀ ਦੀ।
ਅਗਲਾ ਸਾਲ ਦੇਖਾਂਗੇ ਕਿਵੇਂ ਦਾ ਹੁੰਦਾ ਹੈ।
ਨੂੰ।
ਬਾਕੀ ਬਾਬਾ ਜੀ ਹਰ ਸਾਲ ਸਾਨੂੰ ਇਹਦੇ ਤਰ੍ਹਾਂ ਅਸੀਂ ਹਾਜ਼ਰੀਆਂ ਲਵਾ ਕੇ ਜਾਂਦੇ ਹਾਂ ਜੀ। ਦੇਖੋ ਬਾਬਾ ਜੀ ਦੇ ਦਰ ਤੇ
ਹਾਂਜੀ ਹਾਂਜੀ, ਜ਼ਰੂਰ।
ਇਕਾਈ ਪ੍ਰਧਾਨ ਸੁਰੇਸ਼ ਸਿੰਘ ਪਿੰਡ ਪਾਪੜਾ।
2024 ਦਾ ਦੇਖੋ ਸਾਲ ਕਿੱਦਾਂ ਦਾ ਰਹੇਗਾ। 2023 ਤਾਂ ਸਾਡੇ ਵਾਸਤੇ ਵਧੀਆ ਵੀ ਸੀ, ਵਧੀਆ ਵੀ ਨਹੀਂ ਸੀਗਾ।
ਵਧੀਆ ਸੀ, ਵਧੀਆ। ਠੀਕ ਹੈ ਨਾ, ਆਪਣਾ ਵਧੀਆ ਸੀ ਆਪਣੇ ਵਾਸਤੇ। ਬਾਕੀ ਦੇਖੋ ਕਿੰਨਾ ਟਾਈਮ ਹੋ ਗਿਆ, 1 ਮਿੰਟ ਬਸ, 1 ਮਿੰਟ। ਹਾਸਾ ਮਾਰਦਾ ਹੋਇਆ ਇਕੱਠ
ਬਹੁਤ ਜ਼ਿਆਦਾ ਭੀੜ ਹੈ ਜੀ। ਪੈਰ ਰੱਖਣ ਦੀ ਜਗ੍ਹਾ।
ਹੋ ਗਿਆ, ਹੋ ਗਿਆ, ਹੋ ਗਿਆ। ਲੋ, happy new year, happy new year.
Happy new year, happy new year, happy.
ਓਏ
ਇੱਧਰ ਵੀਰ ਜੀ ਬੰਬ ਵੱਜਣਗੇ ਹੁਣ, ਇੱਧਰ ਬੰਬ ਵੱਜਣਗੇ ਬੰਬਾਂ ਦਾ ਦ੍ਰਿਸ਼ ਦਿਖਾਓ,
ਬਾਬਾ ਚੱਲੇ ਨੀ। ਲੋ ਵੀ ਨਵਾਂ ਸਾਲ ਚੜ ਗਿਆ, ਤੁਹਾਨੂੰ ਲੱਖ ਲੱਖ ਵਧਾਈਆਂ ਜੀ। ਚੱਲੇ ਹੀ ਨਹੀਂ
ਬੰਬਾਂ ਦਾ ਦ੍ਰਿਸ਼ ਦਿਖਾਓ ਵੀਰ ਜੀ, ਬੰਬਾਂ ਦਾ ਦ੍ਰਿਸ਼ ਦਿਖਾਓ। ਇੱਧਰ ਚੱਲ ਪਏ ਵੀਰੇ, ਚੱਲ ਪਏ।
ਬੰਬ, ਚੱਲੇ ਨਹੀਂ ਉਸਤਾਦ ਹਲੇ। ਚੱਲ ਪਏ। ਲੋ ਜੀ, ਹੈਪੀ new year. ਚੱਲ ਪਏ।
ਵੀਰ ਜੀ ਸਾਡੇ ਚੈਨਲ ਨੂੰ ਜੈ ਬਾਬਿਆਂ ਦੀ, ਜੈ ਪੀਰਾਂ ਦੀ।
1 ਮਿੰਟ ਹੋ ਗਿਆ, ਟਾਈਮ ਕਿੱਧਰ ਭੱਗ ਗਿਆ ਯਾਰ? 12/1/2024।
ਲੋ ਜੀ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਤੁਹਾਨੂੰ। ਤੁਹਾਡੇ ਲਈ ਨਵਾਂ ਸਾਲ ਵਧੀਆ ਤਰੱਕੀਆਂ ਲੈ ਕੇ ਆਵੇ, ਵਧੀਆ ਖੁਸ਼ ਰਹੋ ਤੁਸੀਂ ਸਾਰੇ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਬਾਈ ਜੀ। ਚੱਲੀਏ।
Happy new year ਸਾਡੇ ਵੱਲੋਂ ਸਾਰਿਆਂ ਨੂੰ ਬਹੁਤ ਸਾਰੀਆਂ ਵਧਾਈਆਂ।
ਹਨੀ ਜੀ, ਹੈਪੀ new year. ਸਾਲ ਦੇ ਵਿੱਚ ਦੇਖੋ ਬਾਬਾ ਜੀ ਦੀ ਕਿਰਪਾ ਅੱਜ ਛਾਈ ਹੋਈ ਹੈ।
Happy new year. ਓ ਸਰ, ਓਏ ਦੇਖੀ ਥੱਲੇ ਆ ਗਏ।
ਕੀ ਜਗ੍ਹਾ ਤੇ ਬਣਾਵਾਂ? ਉਰੇ ਨਹੀਂ, ਉਰੇ ਨਹੀਂ, ਉਰੇ ਨਹੀਂ, ਉਰੇ ਨਹੀਂ।
ਚਲੋ ਵੇਸੀ, ਕਰੋ ਸਲਾਮ। ਆਇਓ ਚੱਲੀਏ। ਕੀ ਲੈਣਾ ਓਏ?
ਇਹਦੀ ਬਣਾਓ। ਆਹ ਲਵਾਂਗੇ ਆਪਾਂ ਡੌਗੀ, ਡੌਗੀ।
ਡੌਗੀ।
ਵਾਹ ਵਾਹ ਵਾਹ, ਆਹ ਦੇਖੋ ਡੌਗੀ।
ਲਾਡੀ ਲੈਣਾ ਕੁਝ?
ਲੈਣੀ ਹੈ।
ਓਏ ਤੇਰੀ ਆਈਡੀ ਚੱਲ ਰਹੀ ਸੀ, ਮੈਂ ਉਹਦੀ ਸਟੋਰੀ ਪਾ ਦੀ, ਮੈਂ ਆਪਦੇ ਤੇ ਪਾਉਣੀ ਸੀ।
ਕਿਹੜੇ ਕੋਮਲ ਵਧੀਆ ਨੇ?
ਜਿਹੜੇ ਮਰਜ਼ੀ ਲੈ ਲੈ, ਲੇਡੀ ਨੇ ਉਰੇ ਤਾਂ।
ਭਾਈ 80 ਦਵਾਂਗੇ।
ਚਾਹ ਨਾਲ ਮੱਠੀ ਛਕ ਵੀਰਾਂ ਨੇ ਲੰਗਰ ਲਾਇਆ ਹੋਇਆ ਨਵੇਂ ਸਾਲ ਤੇ ਜੀ। ਆਹ ਦੇਖੋ ਇੱਧਰ
ਚਾਹ ਮੱਠੀ, ਚਾਹ ਮੱਠੀ, ਚਾਹ ਮੱਠੀ।
ਲੰਗਰ ਨਾ ਕੋਈ ਛੱਡਿਆ ਤੁਸੀਂ,
ਬਹੁਤ ਆਨੰਦ ਮੰਗਲ ਰੱਜੇ ਪੁੱਜੇ ਹੋਏ ਆ ਜਮੀ ਐਨ, ਕਿਧਰੇ ਜਲੇਬੀਆਂ, ਕਿਧਰੇ ਰਸਗੁੱਲੇ, ਕਿਧਰੇ ਕਾਜੂ ਵਾਲੀ ਖੀਰ।
ਲੰਗਰ ਕਿਤੇ ਜਲੇਬੀਆਂ, ਗਜਰੇਲਾ ਨਾ ਸੋਨੀ ਛੱਡੇ, ਪਹਿਲੇ ਵੀ ਦਿਖਾਏ ਤੁਹਾਨੂੰ। ਆ ਚਾਹ ਦਾ ਕੱਪ ਤੇਰਾ ਬਹੁਤ ਵਧੀਆ ਨੇ, ਕੋਈ ਲੰਗਰ ਨਹੀਂ ਛੱਡਦੇ ਹੈਗੇ ਇਹ। ਗੁਲਾਬ ਜਾਮਣਾ, ਗਜਰੇਲਾ, ਛੋਲੇ ਪੂਰੀਆਂ, ਹੋਰ ਲਾਟਰ ਫਾਟਰ ਸਭ ਕੁਝ ਖਾ ਗਏ, ਬਿਸਕੁਟ, ਕੌਫੀ ਕੂਫੀ,
ਵੀਰ ਦੀ ਚਾਏ
ਚਾਹ 12 ਵਾਲੀ ਚਾਹ, ਅਰਜਨ ਢਿੱਲੋਂ ਨੀ ਕਹਿੰਦਾ ਹੁੰਦਾ, 4 ਵਾਲੀ ਚਾਹ।
12 ਵਜੇ ਵੀਰੇ ਵਾਲੇ 12 ਵੱਜ ਕੇ ਭਾਈ ਆਹ ਬੰਦਿਆਂ ਨੇ ਦੇਖੀ ਮਾੜਾ ਜਿਹਾ ਕਿਤੇ ਲੰਗਰ ਨਹੀਂ ਛੱਡਿਆ ਹੈਗਾ।
ਆਪਣੇ ਕਿੰਨੇ ਵਾਲੀ? 11 ਮਿੰਟ।
ਇਹਨਾਂ ਦੀ ਮਾੜਾ ਜਿਹਾ ਮੂੰਹ ਦਿਖਾ ਦੇ ਮਾੜਾ ਜਿਹਾ ਇਹਨਾਂ ਦਾ ਹੈ।
ਹਾਂ,
ਇੱਕ ਤਾਂ ਆਹ ਬੈਠਾ ਗਾਂਧੀ।
ਇਹ ਨੌਜਵਾਨ ਲੰਗਰ ਪਾ ਟੀਮ
ਖੀਰ ਦਾ ਟਾਈਮ ਹੋ ਰਿਹਾ ਹੈ।
ਖੀਰ ਵੀ ਖਾ ਕੇ ਆਏ ਨੇ ਦੋ ਦੋ ਵਾਰੀ। ਇਹ ਨਹੀਂ ਛੱਡਦੇ ਕੋਈ ਲੰਗਰ।
ਜਗਤਾਰ ਗੁਲਾਬ ਜਾਮਣ ਕਣੀ ਵਗ ਗਿਆ।
ਵੀਰੇ ਨੰਤੇ ਬਹੁਤ ਆ
ਹਾਂ, ਲੰਗਰੇ ਵਾਲੇ ਲੱਗੇ ਹੋਏ ਨੇ ਬਈ, ਕੌਫੀਆਂ ਕੂਫੀਆਂ, ਚਾਹ, ਪਕੌੜਾ ਕੀ ਖੀਰ, ਰਸ।
ਜਗਤਾਰ ਗੁਲਾਬ ਜਾਮਣ ਕਣੀ ਵਗ ਗਿਆ। ਓਏ ਆਇਆ ਲਿਆ।
ਹੈਪੀ new year ਬਾਈ ਜੀ, ਹੈਪੀ new year.
ਲੋ ਜੀ, ਆਪਾਂ ਕਰਾਇਆ ਸਲਾਮ, ਹੁਣ ਬਸ ਚੱਲਦੇ ਆਂ ਘਰ ਨੂੰ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ, ਤਰੱਕੀਆਂ ਕਰੋ ਬਸ ਸਾਲ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰੋ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਸਾਡੀ ਪਾਬੜਾ ਟੀਮ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿਖਾ।
ਹਾਂ, ਪਾਬੜਾ ਟੀਮ, ਪਾਬੜਾ ਟੀਮ, ਨਵੇਂ ਸਾਲ ਦੀਆਂ ਵਧਾਈਆਂ ਪਾਬੜਾ ਟੀਮ ਵੱਲੋਂ।
ਧੰਨਵਾਦ।
Happy new
ਆ ਕਿਹੜਾ ਸਟਾਈਲ ਹੈ? ਦੋ ਦੋ ਕੱਪ।
ਦੋ ਦੋ ਕੱਪ।
ਬਾਬਾ ਜੀ ਦਾ।
ਉਹ ਨਹੀਂ, ਪਹਿਲੇ ਇੱਕ ਕੱਪ ਚਾਹ ਪੀ ਲਈ, ਹੁਣ ਦੂਜਾ ਕੱਪ। ਲੈ ਮੇਰੇ ਜਾਣਾ, ਹੈਪੀ new year ਤੈਨੂੰ।
ਹੈਪੀ new year ਜੀ।
ਹੋਰ ਵਧੀਆ?
ਵਧੀਆ ਜੀ, ਵਧੀਆ।
ਆਹ ਮੁੰਡਾ ਆਪਣੇ ਚੈਨਲ 'ਤੇ ਪਹਿਲੀ ਵਾਰ ਆਇਆ ਹੈ। ਕਿਉਂ, ਦੇਖਦਾ ਨਾ ਵੀਡੀਓ ਸਾਰੀਆਂ?
ਹਾਂਜੀ ਹਾਂ।
ਤੈਨੂੰ ਵਧਾਈ ਹੈ ਨਵੇਂ ਸਾਲ ਦੀਆਂ।
ਨਵੇਂ ਸਾਲ ਦੀਆਂ ਤੁਹਾਨੂੰ ਬਹੁਤ ਬਹੁਤ।
ਇਹ Moonak, ਇਹ ਆਪਣੇ ਲੰਗਰ ਨਾਲ ਆਇਆ ਸੀ, ਪਿੰਡ ਦਾ ਲੰਗਰ ਲੱਗਿਆ ਆਪਣੇ Moonak ਸ਼ਹਿਰ ਦਾ, ਉਹਦੇ ਨਾਲ ਆਇਆ ਹੋਇਆ ਸੀਗਾ। Honeygillvlogs ਹੈਂ। ਇਹ ਬੱਸ ਆਈ ਆਪਣੇ ਨਾ ਦੋ, ਦੂਜੀ ਬੱਸ ਕਿਹੜੀ ਹੈ?
ਹੋਰ ਸਕੂਲ ਬੱਸ ਹੈ।
ਡਾਕਟਰ ਸਾਂਭੋ ਤੁਹਾਡੀ ਬੱਸ।
ਹੈਲੋ।
Happy new year. ਚਲੋ ਤੁਸੀਂ ਘਰ ਨੂੰ। Happy new year doctor. ਛੋਟਾ ਡਾਕਟਰ, ਵੱਡਾ ਡਾਕਟਰ, ਇਹ ਦੋ ਵੱਡਾ ਘਰੇ ਆ। ਤੂੰ ਲੈਣਾ ਹੈ?
ਹਾਂ, ਲੈਣਾ ਸੀ।
ਓਏ, ਲੈਣਾ ਹੈ? ਲੈਣਾ ਹੈ?
ਆ ਜਾ ਰੇ ਬਾਬੇ ਚੜਾ, ਜਿਹੜਾ ਬਈ ਉਹਦੇ ਬਾਬੇ ਤੇ ਜਾ ਚੜਾਊਗਾ, ਉਹ ਮਨ ਦੀਆਂ ਮੁਰਾਦਾਂ ਪੂਰੀਆਂ ਕਰੂਗਾ।
ਆਹ ਦੇਖੋ, AK-47 ਲਿਆਂਦੀ ਹੈ ਜੀ।
ਕਿਉਂ? ਇਹ ਦੇਖ।
ਵਾਸਤੇ। ਕਹਿੰਦਾ ਪਾਪਾ ਮੈਨੂੰ ਬੰਦੂਕ ਲੈ ਕੇ ਆਈਂ, ਕਹਿੰਦਾ ਮੈਂ ਫੌਜੀ ਬਣਨਾ। ਮੈਂ ਚੰਗਾ ਪੁੱਤ।
ਹਾਂ।
ਫਿਰ ਕੀ ਗੱਲ ਹੈ?
ਫਿਰ ਲਿਆ ਕੇ ਦੇਣੀ ਪਊਗੀ।
ਹੋਰ ਵੱਡਾ ਹੋ ਕੇ ਫੇਰ ਇਹ ਬੰਦੂਕ
AK-47 ਲੈ ਕੇ ਆਇਆ ਹੋ ਰਿਹਾ। ਕਿੰਨੇ ਦੀ ਬੈਗ? ਲਾਇਸੈਂਸ ਲੂਸੈਂਸ ਕਰਵਾ ਲਿਆ ਇਹਦਾ?
ਸਾਨੂੰ ਪੈ ਗਈ 1,80,000 ਦੀ ਬਿਨਾਂ ਲਾਇਸੈਂਸ ਤੋਂ।
ਹਾਂ, ਠੀਕ ਹੈ। ਮੇਲੇ ਚ ਲਈ ਹੈ 40 ਰੁਪਏ ਦੀ। ਕਿੰਨੇ ਦੀ?
80 ਰੁਪਏ ਦੀ, 100।
80 ਰੁਪਏ। ਇਹਦੇ ਨਾਲ ਕਹਿੰਦਾ 50 ਰੁਪਏ ਦੀ ਮਿਲਦੀ ਹੈ।
50 ਦੀ ਮਿਲਦੀ ਹੈ, ਮੈਨੂੰ ਦਵਾ ਕੇ 80 ਦੀ ਉਹ ਵਾਲੀ ਹੈ, ਇਹ 100 ਰੁਪਏ ਵਾਲੀ ਹੈ।
ਕਹਿੰਦਾ ਮੇਲਾ
ਮੇਲਾ ਲੁੱਟ ਲਿਆ, ਲੁੱਟ ਲਿਆ, ਅਸੀਂ ਨੇ ਮੇਲਾ ਲੁੱਟ ਲਿਆ।
ਨਾ, ਤੈਨੂੰ ਮੇਲੇ 'ਚ ਲੁੱਟ ਲਿਆ ਇਹਨੇ, ਮੇਲੇ ਲੁੱਟ ਲਿਆ ਇਹਨੇ, ਮੇਲੇ 'ਚ ਲੁੱਟ ਲਿਆ। 50 ਰੁਪਏ ਵਾਲੀ 80 ਰੁਪਏ 'ਚ ਲਾ ਦੀ ਇਹਨੂੰ। ਚੱਲ ਕੋਈ ਗੱਲ ਨਹੀਂ।
ਜਾਂਦੇ ਹੁਣ ਘਰੇ ਜਾ ਕੇ ਤਾਂ ਕੱਖ ਨਹੀਂ ਦੇਣਾ, ਤਾਂ ਪੁਰਜ਼ਾ ਪੁਰਜ਼ਾ ਕਰ ਦੂ ਅੱਜ।
ਚੱਲ ਠੀਕ ਹੈ। ਅਸਲੇ ਹੋਰ ਲੈ ਲਿਆ ਸੋਨੀ ਨੇ, ਦਿਖਾ ਦੇ। ਬਾਹਲੇ ਮਹਿੰਗੇ ਮਹਿੰਗੇ ਨੇ।
ਚੱਲੀਏ।
ਕਿੰਨੇ ਲੱਖ ਲੱਗ ਗਿਆ ਤੇਰਾ?
ਵੀਰੇ ਪੁੱਛਣਾ ਤੂੰ, ਹਜੇ ਲਾਇਸੈਂਸ ਬਣਾਉਣਾ ਦੇ ਕੇ ਆਣਾ।
ਲਾਇਸੈਂਸ ਵਾਲੇ ਬਣਾਉਣਾ ਦੇ ਰੱਖਿਆ। ਕਿੰਨੇ ਜੇ? 50-50 ਰੁਪਏ ਨੇ।
ਇਹ ਵੀਰੇ 50।
ਜੱਸੀ ਨੂੰ ਮੇਲੇ 'ਚ ਲੁੱਟ ਲਿਆ।
ਵੀਰੇ ਲੁੱਟ ਗਿਆ।
ਨਾ।
ਸਾਨੇ ਮੇਲਾ ਲੁੱਟ ਲਿਆ।
ਜੱਸੀ ਕਹਿੰਦਾ ਮੇਲੇ 'ਚ ਲੁੱਟਿਆ, ਮੇਲੇ ਲੁੱਟਿਆ ਕਰਦੇ ਨੇ, ਉਹਨੂੰ ਮੇਲੇ 'ਚ ਲੁੱਟ ਲਿਆ।
ਹਾਂ, ਅਸੀਂ ਵੀਰੇ ਮੇਲਾ ਲੁੱਟ ਲਿਆ।
ਹਾਂ, ਤੁਸੀਂ ਮੇਲਾ ਲੁੱਟਿਆ। ਉਹ ਜੱਸੀ ਓਏ।
ਜੱਸੀ ਵੀਰੇ।
ਜੱਸੀ।
ਅਸੀਂ ਮੇਲਾ ਲੁੱਟ ਲਿਆ।
ਇਹ ਲੈ ਇਹਨੇ 50-50 ਚ, ਤੈਨੂੰ ਮੇਲੇ 'ਚ ਲੁੱਟ ਲਿਆ, ਇਹਨਾਂ ਨੇ ਮੇਲਾ ਲੁੱਟ ਲਿਆ। ਇਹ ਹੋ ਗਈ ਕਲੋਲ ਤੇਰੇ ਨਾਲ।
ਬਾਈ ਕਿੱਥੇ ਆ ਚੀਜ਼ ਬਾਈ?
ਵੀਰੇ ਕਿੱਥੇ ਆ? ਇਹ ਦੋ ਵੀਰੇ ਦੇਖ ਮਿਲਾ ਕੇ।
ਚੀਜ਼ ਤਾਂ ਦੇ ਬਾਈ, ਕਿੱਥੇ ਆ?
ਬਾਬੇ ਮਲੇਰਕੋਟਲੇ ਵਾਲੇ ਦੀ ਦਰਗਾਹ ਤੇ ਐਂਬੂਲੈਂਸ ਦੀ ਪੂਰੀ ਸੁਵਿਧਾ ਹੈ।
ਹਾਂ ਓਏ।
ਜੇ ਕਿਸੇ ਨੂੰ ਪ੍ਰੋਬਲਮ ਹੈ, ਕੋਈ ਦਿੱਕਤ ਹੈ, ਬਾਬੇ ਦੀ ਦਰਗਾਹ ਤੇ ਐਂਬੂਲੈਂਸ ਫ੍ਰੀ ਚ ਇਲਾਜ ਕਰਾਉਂਦੇ ਨੇ ਸਾਰਾ ਕੁਝ।
ਚੱਲ ਖੜ ਜਾ।
ਅੱਜ ਦਾ ਵਲੌਗ ਬਣਾਉਣ ਲੱਗ ਰਿਹਾ ਹਨੀ, ਕਹਿੰਦਾ ਮੈਂ ਸਾਰਿਆਂ ਨੂੰ ਬਰਗਰ ਖਵਾਉਂਗਾ ਬਾਈ।
ਖਾ ਲਓ, ਖਾ ਲਓ, ਬਰਗਰ ਖਾ ਲਓ।
ਆਜੋ ਬਾਈ, ਬਰਗਰ।
ਆ ਜਾਓ।
ਖਾ ਲਓ ਜਿਹਨੇ ਖਾਣੇ ਨੇ। ਬਰਗਰ ਮੇਰੇ ਵੱਲੋਂ।
ਆਇਆ ਬਰਗਰ ਤਾਂ ਖਵਾ ਦੇ।
ਲਿਖਾਓ, ਆ ਜਾਓ। ਲੋ ਵੀ ਜਾਂਦੇ ਜਾਂਦੇ ਪਹੁੰਚ ਗਏ 786 ਚੌਂਕ ਚ। ਕਿਹੜਾ 786 ਚੌਂਕ ਚ। ਹੁਣ ਚੱਲੀਏ ਆਪਾਂ ਘਰ ਨੂੰ।
ਹਾਂ ਵੀਰ ਜੀ, ਘਰ ਨੂੰ ਰੈਡੀ ਆਪਣੀ।
ਛੇੜੋ ਆਪਣੀਆਂ ਗੱਡੀਆਂ। ਅਸਲੇ
ਨਕੋਦਰ।
ਇਸ ਨੂੰ ਦੇਣ ਦਾ ਹੱਕ ਦਾ ਟੈਂਪੂ ਵਾਲੇ ਨੂੰ।
ਚੱਲੀਏ ਫਿਰ।
ਚਲੋ ਗਾਈ ਚਲੋ।
ਚਲੋ।
ਇੰਨੇ ਟੈਂਪੂ 'ਚ ਜਾਣਾ ਹੀ ਚਾਹੁੰਦੇ।
ਨਾ ਚਲੋ ਚੱਲ ਚਲੋ ਠੀਕ ਹੈ ਬਈ। ਲਓ ਜੀ, ਬਲੌਗ ਦਾ ਕਰਨ ਲੱਗਿਆ ਆਪਾਂ ਐਂਡ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ। ਹੈਪੀ new year. ਨਵਾਂ ਸਾਲ ਤੁਹਾਡੇ ਲਈ ਤਰੱਕੀਆਂ ਲੈ ਕੇ ਆਵੇ, ਖੁਸ਼ੀਆਂ ਲੈ ਕੇ ਆਵੇ। ਕਿਉਂ ਜੀ? Happy new year. ਗੱਡੀਆਂ ਚੱਕ ਲਓ, ਚੜੋ ਗੱਡੀਆਂ ਚੱਕੋ, ਚਲੋ ਬਈ।
ਲੋ ਵੀ ਹੁਣ ਸਾਡੇ ਜਾਣ ਦਾ ਟਾਈਮ ਆ ਹੋ ਗਿਆ।
ਹਾਂ, ਸਾਡੀ ਲੈਂਡ ਕਰੂਜ਼ਰ ਖੜੀ ਹੈ, ਪੱਲੀ ਬਾਹਰ ਪਿੱਛੇ ਕੰਬਲ ਲਾ ਰੱਖਿਆ ਲੈਂਡ ਕਰੂਜ਼ਰ ਤੇ। ਚੱਲੀਏ, ਲੈਂਡ ਕਰੂਜ਼ਰ ਤਿਆਰ ਆ ਆਪਣੀ।
ਓਕੇ ਜੀ, ਰਿਪੋਰਟ।
ਲੈਟਰ ਉਟਰ ਲਾਓ ਯਾਰ, ਇਹ 'ਚ ਕੰਬਲ ਕੁੰਬਲ ਡੇਗੋ, ਗੱਦੇ ਗੁੱਦੇ ਸੋਈਏ ਫਿਰ ਜਾ ਕੇ। ਚਲੋ ਜੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ।